ਸਤਿ ਸ਼੍ਰੀ ਅਕਾਲ ਜੀ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਕੱਲ੍ਹ ਜਦੋਂ ਇਹ ਗੱਲ ਡੂੰਘਾਈ ਨਾਲ ਸੁਣੀ ਤਾਂ ਮਨ ਵਿੱਚ ਕਈ ਤਰ੍ਹਾਂ ਦੇ ਖਿਆਲ ਉੱਠੇ। ਇਹ ਤਾਂ ਪਤਾ ਸੀ ਕਿ ਸਾਡੀ ਰਿਸ਼ਤੇਦਾਰੀ ਵਿੱਚ ਉਸ ਮੁੰਡੇ ਦਾ ਤਲਾਕ ਹੋ ਗਿਆ ਹੈ, ਪਰ ਤਲਾਕ ਵੇਲੇ ਜਾਂ ਤਲਾਕ ਤੋਂ ਬਾਅਦ, ਭਾਵ ਹੁਣ ਉਹ 5 ਕੁ ਸਾਲ ਦੇ ਬੱਚੇ ਦੇ ਦਿਲ 'ਤੇ ਕੀ ਬੀਤ ਰਹੀ ਹੈ, ਜਿਸ ਨੂੰ ਪਤੀ ਪਤਨੀ ਦੇ ਅਲੱਗ-ਅਲੱਗ ਹੋਣ ਦੀ ਉਹ ਸਜ਼ਾ ਦਿੱਤੀ ਗਈ ਹੈ, ਜਿਸ ਲਈ ਉਹ ਮਾਸੂਮ ਕਿਸੇ ਪ੍ਰਕਾਰ ਵੀ ਜ਼ਿੰਮੇਵਾਰ ਨਹੀਂ ਹੈ। ਅਜਿਹੇ ਕਿੱਸੇ ਬਹੁਤ ਹਨ, ਜਿੱਥੇ ਮਾਸੂਮ ਬੱਚਿਆਂ ਨੂੰ ਮਾਂ ਜਾਂ ਪਿਓ ਦੋਵਾਂ 'ਚੋਂ ਇੱਕ ਦੇ ਪਿਆਰ ਲਈ ਤਾਉਮਰ ਤਰਸਣਾ ਪੈਂਦਾ ਹੈ। ਆਖਿਰ ਕਿਉਂ? ਕੀ ਕਸੂਰ ਹੁੰਦਾ ਹੈ ਇਹਨਾਂ ਬੱਚਿਆਂ ਦਾ? ਆਖਿਰ ਕਿਉਂ ਉਹ ਮਾਂ-ਪਿਓ ਜੋ ਆਪਣੀ ਔਲਾਦ ਦੀ ਖੁਸ਼ੀ ਲਈ ਕੁਝ ਵੀ ਕਰਨ ਤੱਕ ਚਲੇ ਜਾਂਦੇ ਨੇ, ਫੇਰ ਉਹਨਾਂ ਨੂੰ ਉਹ ਦੁੱਖ ਕਿਉਂ ਦਿੰਦੇ ਹਨ? ਮੇਰਾ ਇਹ ਸਟੇਟਸ ਲਿਖਣ ਦਾ ਮਤਲਬ ਸਿਰਫ ਇਹ ਹੈ ਕਿ ਹੋ ਸਕਦਾ ਹੈ ਕੁਝ ਉਹ ਘਰ ਜੋ ਟੁੱਟਣ ਕਿਨਾਰੇ ਹਨ, ਬਚ ਰਹਿਣ। ਕਾਫੀ ਦੇਰ ਦੇ ਕਲੇਸ਼ ਤੋਂ ਬਾਅਦ ਆਖਿਰ ਇਹ ਤੈਅ ਹੋਇਆ ਕਿ ਤਲਾਕ ਲੈ ਲਿਆ ਜਾਵੇ। ਮੁੰਡੇ ਨੇ ਬੜੀ ਕੋਸ਼ਿਸ਼ ਕੀਤੀ ਕਿ ਘਰ ਟੁੱਟਣ ਤੋਂ ਬਚ ਜਾਵੇ। ਉਸ ਦੀ ਪਤਨੀ ਨੇ ਕਿਹਾ ਕਿ ਪਿੰਡ ਵਿੱਚ ਨਹੀਂ ਰਹਿਣਾ, ਸ਼ਹਿਰ ਰਹਿਣਾ ਹੈ। ਉਸ ਨੇ ਉਹ ਵੀ ਕਰਕੇ ਦੇਖ ਲਿਆ, ਪਰ ਨਹੀਂ। ਜਿਸ ਦਿਨ ਅਦਾਲਤ ਵਿੱਚ ਮਾਸੂਮ ਬੱਚਾ ਪਿਤਾ ਦੇ ਹਵਾਲੇ ਕੀਤਾ ਗਿਆ, ਉਸ ਨੂੰ ਬਹੁਤ ਜ਼ਿਆਦਾ ਬੁਖਾਰ ਚੜ੍ਹਿਆ ਹੋਇਆ ਸੀ। ਜੱਜ ਦੇ ਬਿਲਕੁਲ ਸਾਹਮਣੇ ਉਸ ਮਾਂ ਨੇ ਇਹ ਗੋਲ-ਮਟੋਲ ਜਿਹਾ ਮੁੰਡਾ ਝੱਟ ਦੇਣੀ ਗੋਦੀ ਤੋਂ ਉਤਾਰ ਮੁੰਡੇ ਦੇ ਪਿਓ ਹਵਾਲੇ ਕਰ ਦਿੱਤਾ, ਜਿਵੇਂ ਇਸ ਬੋਝ ਤੋਂ ਉਹ ਜਲਦੀ ਛੁਟਕਾਰਾ ਪਾਉਣਾ ਚਾਹੁੰਦੀ ਹੋਵੇ। ਮੁੰਡਾ ਫੜਾਉਣ ਤੋਂ ਬਾਅਦ ਆਪਣੇ ਬੈਗ 'ਚੋਂ ਦੁੱਧ ਵਾਲੀ ਸ਼ੀਸ਼ੀ ਫੜਾਈ, ਫਿਰ ਬੱਚੇ ਦੇ ਸੈਂਡਲ ਤੇ ਫੇਰ ਹੋਰ ਨਿੱਕ-ਸੁੱਕ। ਸਭ ਚੀਜ਼ਾਂ ਫੜਾਉਂਦਿਆਂ ਉਸਦੇ ਚਿਹਰੇ 'ਤੇ ਕਿਸੇ ਤਰ੍ਹਾਂ ਦਾ ਦੁੱਖ ਨਜ਼ਰ ਨਹੀਂ ਆਇਆ। ਵੱਡੀ ਕੁਰਸੀ 'ਤੇ ਬੈਠਾ ਜੱਜ ਬੜੀ ਹੈਰਤ ਨਾਲ ਇਹ ਸਭ ਦੇਖ ਰਿਹਾ ਸੀ। ਉਸ ਦੀ ਜ਼ਿੰਦਗੀ ਵਿੱਚ ਬਥੇਰੇ ਤਲਾਕ ਦੇ ਕੇਸ ਹੋਏ ਹੋਣੇ, ਪਰ ਅਜਿਹੀ ਮਾਂ ਸ਼ਾਇਦ ਪਹਿਲੀ ਵਾਰ ਵੇਖ ਰਿਹਾ ਸੀ। ਘਰ ਆ ਕੇ ਬੱਚਾ ਸਾਰੀ ਰਾਤ ਬੁਖਾਰ ਵਿੱਚ ਬੇਸੁੱਧ ਰਿਹਾ ਤੇ ਆਪਣੇ ਬੁੱਲ੍ਹਾਂ 'ਚੋਂ ਮੰਮੀ ਮੰਮੀ ਪੁਕਾਰਦਾ ਰਿਹਾ। ਹੁਣ ਵੀ ਉਹ ਆਪਣੀ ਮੰਮੀ ਨੂੰ ਭੁੱਲ ਨਹੀਂ ਰਿਹਾ। ਇੱਕ ਦਿਨ ਉਸ ਦੀ ਦਾਦੀ ਨੇ ਘਰ ਵਿੱਚ ਪਈਆਂ ਚੱਪਲਾਂ ਪਾ ਲਈਆਂ। ਮੁੰਡਾ ਝੱਟ ਦੇਣੇ ਬੋਲਿਆ, "ਲਾਹੋ ਚੱਪਲਾਂ, ਇਹ ਮੇਰੀ ਮੰਮੀ ਪਾਊਗੀ, ਉਸਦੀਆਂ ਨੇ।" ਦਾਦੀ ਦੀ ਭੁੱਬ ਨਿਕਲ ਗਈ। ਇੱਕ ਦਿਨ ਦੇਹਲੀ ਵਿੱਚ ਅੱਖਾਂ ਬੰਦ ਕਰਕੇ ਤੇ ਦੋਵਾਂ ਨੂੰ ਹੱਥਾਂ ਨਾਲ ਢੱਕ ਕੇ ਬੈਠ ਗਿਆ। ਦਾਦੀ ਨੇ ਪੁੱਛਿਆ, "ਵੇ ਆਹ ਕੀ ਕਰਦਾ?" "ਮੰਮੀ ਨੇ ਕਿਹਾ ਸੀ, ਜਦੋਂ ਮੇਰੀ ਯਾਦ ਆਵੇ ਇਸ ਤਰ੍ਹਾਂ ਕਰਕੇ ਬੈਠ ਜਾਈਂ, ਮੈਂ ਦਿਸ ਜਾਇਆ ਕਰੂੰ।" ਬੱਚੇ ਨੇ ਜਦੋਂ ਕਿਹਾ ਤਾਂ ਦਾਦੀ ਮਾਂ ਅੰਦਰ ਵੜ ਕੇ ਬਹੁਤ ਰੋਈ। ਘਰ ਵਿੱਚ ਕਦੀ ਵੀ ਉਸਦੀ ਮੰਮੀ ਦੀ ਗੱਲ ਨਹੀਂ ਕੀਤੀ ਜਾਂਦੀ, ਪਰ ਫਿਰ ਵੀ ਉਹ ਮਾਸੂਮ ਆਪਣੀ ਮੰਮੀ ਨੂੰ ਭੁੱਲ ਨਹੀਂ ਸਕਿਆ, ਸ਼ਾਇਦ ਭੁੱਲ ਸਕੇ ਵੀ ਨਾ। ਸੋਚਦਾ, ਮਾਂ ਜਾਂ ਪਿਓ ਮਰ ਕੇ ਬੱਚਿਆਂ ਤੋਂ ਵਿਛੜ ਜਾਣ, ਅਸੀਂ ਕੁਝ ਨਹੀਂ ਕਰ ਸਕਦੇ। ਉਹਨਾਂ ਨੂੰ ਉੱਥੋਂ ਲਿਆਉਣਾ ਅਸੰਭਵ ਹੈ, ਪਰ ਜਦੋਂ ਜਿਉਂਦੇ ਜੀ ਅਜਿਹਾ ਕਰਨ ਤਾਂ। ਉਫ਼, ਕਿਸੇ ਮਾਸੂਮ ਨੂੰ ਇਹ ਦੁੱਖ ਨਾ ਮਿਲੇ।